ਬਾਈ, ਕਈ ਭਰਾਵਾਂ ਦੇ ਕਮੈਂਟ ਆਉਂਦੇ ਆ, ਕੋਈ ਕਹਿੰਦਾ ਵੀ ਤੁਸੀਂ ਬਹੁਤ ਮਿਹਨਤ ਕਰਦੇ ਹੋ ਤੇ ਕੋਈ ਕਹਿੰਦਾ ਬਾਈ ਤੁਸੀਂ ਧੁੱਪੇ ਖਪਦੇ ਬਹੁਤ ਹੋ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਬਾਈ, ਜਿਹੜਾ ਇੱਥੇ ਸਕੂਨ ਆ ਨਾ, ਉਹ ਕਿਤੇ ਨਹੀਂ। ਧੁੱਪ ਹੁੰਦੀ ਜ਼ਰੂਰ ਆ, ਪਰ ਲੱਗਦੀ ਨਹੀਂ। ਮੈਂ ਜ਼ਿੰਦਗੀ ਦੇ ਬਹੁਤ ਤਜਰਬੇ ਦੇਖੇ ਆ, ਐਸੇ ਯਾਰ ਮਿੱਤਰ ਦੇਖੇ ਆ ਜਿਹੜੇ ਕਹਿੰਦੇ ਸੀ ਯਾਰ ਹੁਣ ਪੰਜਾਬ ਛੱਡ ਕੇ ਚੱਲੇ ਆ ਤੇ ਕੈਨੇਡਾ ਦੇ ਨਜ਼ਾਰੇ ਲਵਾਂਗੇ। ਤੇ 2 ਕੁ ਮਹੀਨਿਆਂ ਤੇ ਫੋਨ ਤੇ ਉਹ ਸੁਣਦੇ ਦੇਖਿਆ ਵੀ ਭਰਾਵਾ ਪੰਜਾਬ ਵਰਗੀ ਐਸ਼ ਕਿਤੇ ਨਹੀਂ। ਤੇ ਜਦੋਂ ਡਿਗਰੀ ਪਾਸ ਕੀਤੀ ਨਾ, ਭੈਣ ਕਹਿੰਦੀ ਤੈਨੂੰ ਬੈਂਕ ਦੀ ਨੌਕਰੀ ਤੇ ਲਵਾ ਦਿੰਨੀ ਆ। ਮੈਂ ਕਿਹਾ ਨਾ ਭੈਣੇ, ਕਿਉਂਕਿ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ ਤੇ ਐਂ ਲੱਗਦਾ ਹੁੰਦਾ ਯਾਰ ਵੀ ਫਲਾਨਾ ਏਸੀ 'ਚ ਬਹਿ ਕੇ ਕੰਮ ਕਰਦਾ, ਉਹ ਨਜ਼ਾਰੇ ਲੈਂਦਾ। ਪਰ ਭਰਾਵੋ, ਇਹ ਵੀ ਤਜਰਬਾ ਦੇਖਿਆ, ਸਾਰਾ ਦਿਨ ਕੰਧਾਂ 'ਚ ਰਹਿ ਕੇ ਕੰਮ ਕਰਨਾ ਬੰਦੇ ਦੇ ਮਨ ਨੂੰ ਅੱਚ ਵੀ ਲਾ ਦਿੰਦਾ। ਇੱਥੇ ਆਪਦੀ ਮਾਲਕੀ ਹੈ ਤੇ ਸਕੂਨ ਹੈ ਪੂਰਾ। ਵਿਹਲੇ ਵੀ ਆ, ਜਦੋਂ ਚਿੱਤ ਕਰਦਾ ਕਿਤੇ ਜਾਣਾ ਉਦੋਂ ਜਾਂਦੇ ਵੀ ਆ ਤੇ ਆਪਦੀ ਹੱਥੀਂ ਕਿਰਤ ਕਰਦੇ ਆ। ਇੱਕ ਵਾਰੀ ਮੰਜਿਆਂ ਤੋਂ ਉੱਠ ਕੇ ਹੱਥੀਂ ਕਿਰਤ ਕਰਕੇ ਦੇਖੋ, ਪੰਜਾਬ ਦੀ ਧਰਤੀ 'ਚ ਸੋਨਾ ਹੈ, ਪਰ ਉਹ ਸੋਨੇ ਨੂੰ ਕੱਢਣ ਲਈ ਤੁਹਾਨੂੰ ਦਿਮਾਗ ਤੇ ਹੱਥੀਂ ਕਿਰਤ ਕਰਨੀ ਪੈਣੀ ਹੈ। ਤੇ ਜਿਹੜਾ ਆਹ ਸਕੂਨ ਹੈ ਨਾ, ਉਹ ਕਿਤੇ ਵੀ ਨਹੀਂ ਮਿਲਣਾ। ਨਜ਼ਾਰੇ ਆ ਬਾਈ
ਨਜ਼ਾਰਾ ਵੱਖਰਾ ਹੀ ਹੈ, ਹੱਥੀਂ ਮਿਹਨਤ ਦਾ ਨਜ਼ਾਰਾ ਵੱਖਰਾ ਹੀ ਹੈ।
ਭਰਾਵੋ, ਖੇਤਾਂ ਦੇ ਨਜ਼ਾਰੇ ਵੱਖਰੇ ਹੀ ਐ। ਜਿਹੜੀ ਖੇਤਾਂ